ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਸਵੇਰੇ ਸਵੇਰੇ 8 ਵੱਜ ਕੇ ਤੇ 30 ਮਿੰਟ ਹੋਏ ਹੋਣਗੇ, 40 ਮਿੰਟ ਹਨਾ। ਉੱਠਦੇ ਆ ਭਾਈ, ਦੇਖਦੇ ਆ ਬਾਹਰ ਚੱਲ ਕੇ, ਛਤਰੀਆਂ ਤੇ ਮਾਰਦੇ ਆ ਨਿਗਾਹ। ਇੱਕ ਝਾਕ ਜਿਹੀ ਤਾਂ ਹੁੰਦੀ ਆ ਬਈ ਹਨਾ ਯਾਰ, ਵੀ ਕਈ ਵਾਰੀ ਕੋਈ ਬੱਚਾ ਬੁੱਚਾ ਆਇਆ ਬੈਠਾ ਹੁੰਦਾ। ਊਂ ਤਾਂ ਕਿਸਮਤ ਬਹੁਤ ਮਾੜੀ ਆ ਆਪਣੀ। ਆਉਣੇ ਚਾਹੀਦੇ ਵੀ ਆ ਘਰੇ, ਇਹੋ ਜਿਹੀ ਕੋਈ ਗੱਲ ਨਹੀਂ ਜਿਹੜੇ ਰਾਤ ਭਰ ਰਹੇ ਆ, ਪਰ ਤੁਹਾਨੂੰ ਪਤਾ ਆਪਣੀ ਕਿਸਮਤ ਦਾ ਹਨਾ। ਟੈਂ ਟੈਂ ਟੈਂ। ਖੋਲੀਏ ਬਾਹਰ, ਖੜ੍ਹ ਜਾ, ਪਤਾ ਲਾਈਟ ਦੇ ਜੀ। ਓਹੋ ਹੋ ਹੋ, ਬੜੀ ਕਰੜੀ ਧੁੱਪ ਹੈ। ਵਾਹ ਵਾਹ ਜੀ ਵਾਹ, ਕੁਛ ਵੀ ਨਹੀਂ ਆਇਆ ਬਾਈ ਘਰੇ ਨਾਲਿਓ। ਬ੍ਰੋ, ਨਥਿੰਗ ਭਾਈ। ਛਤਰੀਆਂ ਵਿਹਲੀਆਂ ਬ੍ਰੋ। ਚੁੱਪ ਕਰ ਜਾ ਯਾਰ, ਕੁਛ ਵੀ ਨਹੀਂ ਆਇਆ ਯਾਰ। ਯਾਰ ਬ੍ਰੋ, ਸੱਚੀ ਨਹੀਂ ਆਇਆ ਕੋਈ ਕਬੂਤਰ, ਸੱਚੀ ਯਾਰ, ਇੱਕ ਵੀ ਨਹੀਂ ਆਇਆ ਬਈ। ਲੱਗੇ ਬੱਚੇ ਸੀ ਆਪਣੇ ਤਿੰਨੇ ਜਿਹੜੇ ਰਾਤ ਬਾਹਰ ਰਹੇ ਆ। ਛੱਡੋ ਯਾਰ, ਜਾਣ ਦਿਓ, ਟੂਹਾ ਮਾਰੋ ਯਾਰ। ਚਲੋ ਕੋਈ ਨਾ ਮਾਂ ਪਿਓ, ਮੇਰਾ ਨਾ ਬਾਹਰ ਕੱਢਣ ਨੂੰ ਜੀ ਨਹੀਂ ਕਰਦਾ ਬੱਚਾ। ਹਾਂਜੀ ਮੇਰੇ ਵੀਰੋ, ਤੇ ਇੱਕ ਬਈ ਮੈਨੂੰ ਫੋਨ ਆਇਆ ਹੁਣ ਇੱਥੋਂ ਬੀਦੋ ਵਾਲੀ ਪਿੰਡੋਂ, ਕਹਿੰਦੇ ਵੀ ਕਬੂਤਰ ਉੱਡਿਆ ਫਿਰਦਾ ਹੈਗਾ ਇੱਥੇ, ਹਰੀ ਲਾਲ ਬਗਲ ਦਾ ਹੈ ਤੇ ਸ਼ਾਇਦ ਟੂਸਿਆਂ ਦੇ ਰੰਗ ਹੈ, ਕਣੀ ਹਰੇ ਟੂਸੇ ਕਣੀ ਜਾਂ ਗੁਲਾਬੀ ਟੂਸੇ। ਤੇ ਮੈਂ ਕਿਹਾ ਬਈ ਉਹ ਆਏਂ ਨਹੀਂ, ਮੈਂ ਕਿਹਾ ਉਹ ਆਏਂ ਹੋਣਾ, ਮੈਂ ਕਿਹਾ ਵੀ ਜਮਾਂਦਰੂ ਕਾਲੇ ਟੂਸੇ ਆ ਉਹਦੇ, ਕਾਲੀ ਪੂਛ ਹੈ ਤੇ ਹਰੀ ਲਾਲ ਬਗਲ ਹੈ। ਕਹਿੰਦਾ ਬਈ ਲੱਗਦਾ ਆਈਂ ਹੈ, ਕਹਿੰਦਾ ਤੁਹਾਡੇ ਪਿੰਡ ਵਾਲੀ ਸਾਈਡ ਹੀ ਉੱਡਿਆ ਫਿਰਦਾ ਇੱਧਰ ਕੰਨੀ ਤੇ। ਤੇ ਮੈਨੂੰ ਲੱਗਦਾ ਯਾਰ ਆਪਣਾ ਕਾਲਾ ਚੀਨਾ ਬੱਚਾ ਜਿਹੜਾ ਰਾਤ ਸੀਗਾ ਹਨਾ, ਆਪਾਂ ਦੇਖਿਆ ਹਨੇਰੇ 'ਚ ਵੀ ਦੋ ਤਿੰਨ ਵਾਰੀ, ਤੇ ਜਾਂਦਾ ਵੀ ਇੱਧਰ ਨੂੰ ਹੀ ਸੀਗਾ ਬਈ ਉਹ, ਇਸ ਪਾਸੇ ਨੂੰ ਹੀ। ਤੇ ਇੱਧਰ ਨੂੰ ਬੀਦੋ ਵਾਲੀ ਹੈ ਤੇ ਆਪਣਾ ਬੱਚਾ ਬੀਦੋ ਵਾਲੀ ਗਿਆ ਇੱਕ ਤਾਂ। ਮੈਨੂੰ ਫੋਨ ਆਇਆ ਸੀ ਹੁਣੇ ਕਾਕੇ ਇਹਦਾ, ਬੀਦੋ ਵਾਲੀ ਵਾਲੇ ਦਾ।
ਤੇ ਯਾਰ ਇੱਕ ਮੇਰੇ ਕੋਲੇ ਅੱਜ ਕੋਈ ਆਇਆ ਨਹੀਂਗਾ ਹਨਾ ਇੱਕ ਤੇ ਚਲੋ ਮੈਂ ਤਾਂ ਕਹਿਣਾ ਯਾਰ ਐਂ ਕਰਦਾ ਯਾਰ, ਬੱਚੇ ਯਾਰ ਬੰਦ ਨਾ ਕਰ ਦਈਏ ਯਾਰ ਆਪਾਂ ਕੱਢਣੇ, ਜ਼ਿਆਦੇ ਕਸ਼ਟ ਨਹੀਂ ਆਪਣੇ ਤੇ। ਮੈਂ ਕਹਿਣਾ ਆਪਾਂ ਬੰਦ ਚ ਕਰ ਦਈਏ, ਜਿਹੜੇ ਇੱਕ ਇੱਕ ਦੋ ਦੋ ਵਾਰ ਉੱਡੇ ਉਹਨਾਂ ਦਾ ਤਾਂ ਜਮਾਂ ਹੀ ਪੱਤਾ ਕੱਟ ਦਈਏ। ਜਿਹੜੇ ਨਵੇਂ ਬੱਚੇ ਜਿਹੜੇ ਜਮਾਂ ਨਹੀਂ ਉੱਡਦੇ, ਸੱਚੀ ਮੁੱਚੀ ਜਿਹੜੇ ਜਮਾਂ ਨਹੀਂ ਉੱਡਦੇ ਛਤਰੀ ਤੋਂ, ਉਹ ਬੱਚੇ ਉਡਾ ਲੈਂਦੇ ਆ, ਜਾਂ ਤਾਂ ਫਿਰ ਐਂ ਕਰ ਲੈਂਦੇ ਆ। ਹਾਂਜੀ, ਤੇ ਬਈ ਹੁਣ ਸਵੇਰੇ ਸਵੇਰੇ ਨਾ ਬੱਚੇ ਉੱਡੇ ਹੋਣਗੇ ਤੇ ਹੁਣ ਆਪਾਂ ਦੇਖ ਕੇ ਆਈਏ ਸੱਚੀ ਮੁੱਚੀ ਹਨਾ। ਹੁਣ ਆਪਾਂ ਪਹਿਲਾਂ ਤਾਂ ਬੀਦੋ ਵਾਲੇ ਬੱਚਾ ਕਲੀਅਰ ਕਰੀਏ। ਹੈਂ? ਰੈਕ ਵਾਲੇ ਮੁੰਡੇ ਨੂੰ ਫੋਨ ਨਹੀਂ ਲਾਇਆ। ਤੇ ਇੱਕ ਰਾਏਕੇ ਜਾ ਆਵਾਂਗੇ ਆਪਾਂ ਹਨਾ, ਬੀਦੋ ਵਾਲੇ ਰਾਏਕੇ ਜਾ ਆਵਾਂਗੇ ਆਪਾਂ ਲਾਲ ਬਾਈ, ਮੰਨਦਾ? ਲਾਲ ਬਾਈ ਕੋਈ ਹੋਰ ਪਿੰਡ ਹੋ ਜਾਗੇ ਸਾਨੇ ਤੇ ਬੱਚੇ ਬੁੱਚੇ ਨਹੀਂ ਕੱਢੇ ਬਾਹਰ ਅੱਜ ਬਈ, ਚੱਲਦੇ ਆ ਕਰ। ਹਾਂਜੀ, ਤੇ ਬੱਚਾ ਆਪਣਾ ਹੀ ਹੈ ਜੀ, ਆ ਗਏ ਸੀ ਪਿੰਡ ਬੀਦੋ ਵਾਲੀ। ਬੱਚਾ ਆਪਣਾ ਹੀ ਹੋ ਜਾਂਦਾ, ਤੁਹਾਡੇ ਸਾਹਮਣੇ ਹੈ। ਹਰੀ ਲਾਲ ਬਗਲ, ਕਾਲਾ ਚੀਨਾ, ਸੱਜੀ ਖਿੱਚਵੀਂ ਹਰੀ ਕੱਚ, ਖੱਬੀ ਗੁਲਾਬੀ ਬਗਲ ਆ ਫਿਰਦਾ। ਠੀਕ ਹੈ, ਚਲੋ ਉਹ ਦੇਖੋ, ਕਾਲੇ ਟੂਸੇ, ਜਮਾਂਦਰੂ ਕਾਲੀ ਪੂਛ ਹੈ। ਇਹ ਫਿਰਦਾ ਪਿੰਡ ਬੀਦੋ ਵਾਲੀ, ਨਾਲ ਹੀ ਹੈ ਪਿੰਡ ਆਪਣੇ ਪਿਛਲੇ ਪਾਸੇ। ਤੇ ਮੰਨ ਕੇ ਚੱਲੇ ਤਾਂ ਭੱਜਣ ਵਾਲੇ ਤਾਂ ਹੈ ਨਹੀਂ ਕਬੂਤਰ, ਦਿਨੇ ਤਾਂ ਕਿਸੇ ਹਾਲਤ 'ਚ ਨਹੀਂ ਜਾਂਦੇ, ਤੇ ਇੱਥੋਂ ਪਿੰਡ ਵੀ ਨਹੀਂ ਮੁੜਦਾ ਇਹਦਾ, ਮੈਨੂੰ ਇੰਨਾ ਵੀ ਯਕੀਨ ਹੈ। ਤੇ ਹੁਣ ਆਪਾਂ ਘਰੋਂ ਛਤਰੀ ਲੈ ਆ ਗਏ ਤੇ ਇੱਥੋਂ ਹੀ ਬਹਾਲ ਗਏ ਇਹਨੂੰ, ਮੈਂ ਤਾਂ ਕਹਿਣਾ ਜਿਹੜੀ ਸਿਆਣੀ ਗੱਲ ਹੈ। ਓਏ, ਹੋਰ ਓਕੇ ਸੈੱਟ ਹੈ? ਲੈ ਵੀ ਮੁੰਡੇ ਤੋਂ ਛਤਰੀ ਲੈਣ ਆਏ, ਕਿਉਂਕਿ ਇਹਦਾ ਰੰਗ ਗੂੜ੍ਹਾ ਸੀਗਾ, ਤਾਂ ਕਰਕੇ ਆਇਆ ਲੈਣ। ਠੀਕ ਹੈ ਕਿ ਨਹੀਂ? ਤੇ ਬਸ ਸਹੀ ਹੈ, ਸਹੀ ਹੈ ਯਾਰ।
ਇਹਦੇ ਨਾਲ ਲੱਗੀ ਪਈ।
ਕਿਵੇਂ?
ਇਹਦੇ ਨਾਲ ਲੱਗੀ ਪਈ ਸੀ ਮਾਂ ਤੇ ਮੇਰੇ ਹੱਥ ਹੀ ਉਹਨੇ ਕੰਬੀ ਆ ਸੱਚੀ।
ਅੱਛਾ, ਠੀਕ ਹੈ। ਤੇ ਚਲੋ ਇੱਥੇ ਤਾਂ ਹੈ ਨਹੀਂ ਮੁੰਡਾ ਕੋਈ ਕਬੂਤਰ ਆਪਣਾ। ਚੱਲ ਨਿਗਾਹ ਰੱਖੀਂ ਚੰਗਾ ਬਾਈ, ਫਿਰ ਅਸੀਂ ਆ ਕੇ ਭਾਈ ਉੱਥੇ ਦੇਖ ਕੇ ਭੜਕਾ ਕੇ। ਹਾਂਜੀ, ਛਤਰੀ ਪਿੰਡ ਬੀਦੋ ਵਾਲੀ ਕਾਕੇ ਘਰੇ ਤੇ ਬੱਚਾ ਇੱਥੇ ਫਿਰਦਾ ਹੀ ਆ, ਪਹਿਲਾਂ ਹੀ ਦਿਖਾ ਕੇ ਫਿਰਦਾ ਹੀ ਆ। ਛਤਰੀ ਇੱਥੇ ਲਾ ਗਿਆ ਸੀ ਕਾਕੇ ਘਰੇ ਸੀ, ਉਹਨੂੰ ਕਹਿੰਦਾ ਵੀ ਕੋਈ ਮੈਨੂੰ ਬਹਾ ਕੇ ਦੇ ਦੇ। ਤੇ ਹੁਣ ਚੱਲਦੇ ਆ ਬਾਈ ਆਪਾਂ ਇੱਧਰ ਨੂੰ ਲਾਲ ਬਾਈ ਨੂੰ। ਇੱਕ ਦੋ ਪਿੰਡਾਂ 'ਚ ਹੋਰ ਨਿਗਾਹ ਮਾਰਦੇ ਆ ਯਾਰ, ਕੀ ਹੈ ਕਿਤੇ ਇੱਥੇ ਆ ਜੇ ਕੋਈ ਤਾਂ ਗੱਲ ਬਣ ਜੇ ਬਾਬਿਓ। ਤੇ ਇਸ ਟਾਈਮ ਫਿਰਦੇ ਸੀ ਪਿੰਡ ਕਾਲਚਰਾਣੀ, ਕਿਉਂਕਿ ਸਵੇਰ ਦੇ ਨਿਕਲਿਆ, ਨਾ ਪੀਤੀ ਹੈ ਚਾਹ, ਨਹੀਂ ਪੀਤੀ ਹੈ ਚਾਹ ਤਾਂ ਇੱਕ ਗਲਾਸ ਸੀਗੀ, ਦੋ ਦੋ ਘੁੱਟਾਂਗਾ ਤੁਹਾਨੂੰ ਦੋਵਾਂ ਨੂੰ।
ਚਿੜੀ ਮਾਰ ਜੇ ਸਾਨੂੰ ਦਿਖ ਜੇ ਨਾ।
ਹਾਂ।
ਇਹਦੇ ਡਲੇ ਭਰਾਵਾਂਗੇ।
ਇੱਕ ਜਿਹੜਾ ਚਿੜੀ ਮਾਰ ਦਾ ਘਰ ਆ ਸਾਹਮਣੇ ਹਓ, ਜਗਸੀਰ ਕਾਲਚਰਾਣੀ ਵਾਲੇ ਦਾ ਹਓ।
ਕੱਢੀ ਪਿਆ।
ਕਬੂਤਰ ਕੱਢੀ ਪਿਆ, ਜਾਲਾਂ 'ਚ ਪਾਈ ਪਿਆ, ਸਾਡਾ ਫੋਨ ਨਹੀਂ ਚੱਕਦਾ।
ਓਏ ਉਹ ਬਾਈ।
ਠੀਕ ਹੈ ਕਿ ਨਹੀਂ? ਹੈਂ? ਟੁੱਟ ਜੇ ਤਾਂ ਚੰਗਾ ਹੈ, ਫਿਰ ਇਹਨੂੰ ਅੱਖਾਂ ਵੀ ਖੋਲ੍ਹ ਲੈਣ ਇਹਦੀਆਂ।
ਫੜ ਕੇ ਲੈ ਕੇ।
ਸਾਡਾ ਫੋਨ ਨਹੀਂ ਚੱਕਦਾ, ਜੇ ਸਾਨੂੰ ਕੋਠੇ ਤੇ ਖੜਾ ਸਾਨੂੰ ਗਾਲਾਂ ਦੇ ਕੇ ਭੈਣ ਦਾ ਫੋਨ ਬੁੰਡ 'ਚ ਲੈ ਨੂੰ ਰੱਖਿਆ, ਚੱਕਣਾ ਹੀ ਨਹੀਂਗਾ ਸਾਡਾ ਤੂੰ। ਤੇ ਬਾਕੀ ਵੀ ਖੁਸ਼ਖਬਰੀ ਵੀ ਹੋ ਗਈ, ਦੋ ਕਬੂਤਰ ਘਰੇ ਜਾ ਵੜੇ। ਹੁਣ ਮੈਂ ਹੈਰਾਨ ਐ, ਤੁਹਾਨੂੰ ਸਾਰੀ ਗੱਲ ਮੈਂ ਤਾਂ ਕਹਿਣਾ ਘਰੇ ਆ ਕੇ ਦੱਸਾਂਗੇ, ਠੀਕ ਹੈ। ਤੇ ਕੇਰਾਂ ਅਸੀਂ ਚੱਲ ਗਏ, ਅਸੀਂ ਪਹਿਲਾਂ ਗਏ ਬੀਦੋ ਵਾਲੀ, ਫਿਰ ਗਏ ਅਸੀਂ ਲਾਲ ਬਾਈ ਭਾਲਣ, ਫਿਰ ਗਏ ਅਸੀਂ ਲੂੜ ਬਾਈ, ਫਿਰ ਆਏ ਅਸੀਂ ਰਾਏਕੇ, ਫਿਰ ਗਏ ਅਸੀਂ ਬੰਬੀਹੇ, ਫਿਰ ਗਏ ਅਸੀਂ ਚੱਕ ਤੇ ਹੁਣ ਖੜਿਆ ਕਾਲਚਰਾਣੀ। ਤੇ ਹੁਣ ਕਾਲਚਰਾਣੀਓਂ ਜਾਵਾਂਗੇ ਅਸੀਂ ਗੱਗੜ, ਬਾਦਲ ਖਿਓ ਵਾਲੀ ਤੇ ਲੰਬੀ ਤੇ ਫੇਰ ਘਰੇ।
ਤੇ ਘਰੇ। ਤੇ ਲੰਬੀ।
ਸਹੀ ਹੈ।
ਜੇ ਆਹ ਗੁੱਡ ਨਿਊਜ਼ ਤਾਂ ਆ ਗਈ, ਜੇ ਕਿਤੇ ਇੱਕ 64 ਵਾਲਾ ਮਿਲ
ਹਾਏ ਓਏ, ਸਿਰਾ ਲੱਗ ਗਿਆ।
ਤੇ ਚਲੋ, ਮਾਊਂਟੇਨ ਡਿਊ ਆਪਣੇ ਕੋਲੇ ਆ, ਕੋਈ ਆਪਣੇ ਕੁਰਕੁਰੇ ਆਪਣੇ ਕੋਲੇ ਆ। ਹਾਂ, ਤੇ ਇੱਥੇ ਬਹਿ ਕੇ ਓਹਲੇ ਜਿਹੇ ਹੋ ਜਾ, ਠੀਕ ਹੈ ਕਿ ਨਹੀਂ? ਇੱਥੇ ਬਹਿ ਕੇ ਖਾ ਪੀ ਕੇ ਮਾੜਾ ਮਾੜਾ ਢਿੱਡ ਕਰਕੇ ਰਹਿ ਲਾ ਕਹੋਗੇ।
ਇੱਧਰ ਹੀ ਬਹਿ ਜਾ।
ਚੱਲ ਕੋਈ ਨਾ ਬਹਿ ਜਾ, ਇੱਥੇ ਵੀ ਹੈਗਾ ਤਾਂ। ਫਿਰ ਚੱਲਦੇ ਆ ਘਰੇ। ਹਾਂਜੀ, ਸਾਰੇ ਪਿੰਡਾਂ ਦਾ ਗੇੜਾ ਮਾਰ ਕੇ ਤੇ ਉਦੋਂ ਬਾਅਦ ਆ ਗਏ ਬਾਬਾ ਮਣੀ ਰਾਮ ਜੀ ਦੀ ਸਮਾਧ ਤੇ। ਲਓ ਚੋਬਰ ਜੀ, ਬੰਦ ਕਰੋ ਗੇਟ। ਤੇ ਇੱਧਰੋਂ ਟੇਕੀਏ ਬਾਬਾ ਮੰਗਲਦਾਸ ਜੀ ਦੀ ਸਮਾਧ ਤੇ ਮੱਥਾ, ਹਨਾ। ਬਾਬਾ ਰੁੱਸਿਆ ਬੈਠਾ ਸਾਡੇ ਨਾਲ। ਬਾਬਾ ਮੰਨ ਜਾ ਯਾਰ, ਐਂ ਕਿਉਂ ਕਰਦਾ? ਜਵਾਕ ਸਮਝ ਕੇ ਤਰਸ ਹੀ ਕਰ ਲਾ ਭੋਰਾ, ਗਲਤੀ ਸ਼ਲਤੀ ਸਾਡੀ ਮਾਫ ਕਰ ਦੇ, ਕੋਈ ਹੋ ਗਈ ਹੋਣੀ ਆ ਬੱਚਿਆਂ ਤੋਂ, ਹਨਾ। ਤੇ ਬਾਬਾ ਰੋਸਾ ਛੱਡ ਦੇ, ਦਿਨ ਸਿੱਧੇ ਪਾ ਦੇ ਸਾਡੇ ਤੇ, ਹਨਾ। ਬਹੁਤ ਤੰਗਾ ਚੱਲੂਗਾ ਕਿ ਨਹੀਂ? ਹਾਂਜੀ। ਤੇ ਇੱਧਰ ਆਏ ਸੀ ਜੀ, ਹਨਾ, ਬਾਬਾ ਮਣੀ ਰਾਮ ਜੀ ਸਮਾਧ ਤੇ ਤਾਂ ਮੱਥਾ ਟੇਕ ਗਏ, ਨਾਲੇ ਇੰਨੇ ਪੋਲੀਥੀਨ ਤੇ ਪਲਾਸਟਿਕ ਦੇ ਬੈਗ ਇਕੱਠੇ ਕਰਕੇ ਲੈ ਜਾਂਦੇ ਆ ਬਈ। ਇਹ ਸਾਰੀਆਂ ਚੀਜ਼ਾਂ ਨੂੰ ਡਸਟਬਿਨ 'ਚ ਅੱਗ ਲਾਵਾਂਗੇ ਜਾ ਕੇ, ਹਨਾ। ਆਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਯਾਰ, ਬਾਬਾ ਮਣੀ ਰਾਮ ਜੀ ਸਮਾਧ ਤੇ ਪੰਗਾ। ਦੇਖੋ ਇੰਨੇ ਲਿਫਾਫੇ। ਹੁਣ ਮੰਨ ਕੇ ਚੱਲਦੇ ਆ ਲੋਕਾਂ ਦੀ ਸ਼ਰਧਾ, ਹਨਾ, ਜਨਤਾ ਦੀ ਜਾਂ ਕੁਛ ਵੀ, ਪਰ ਬਈ ਜਿਹੜੀ ਵੀ ਚੋਕ ਲੈ ਕੇ ਜਾਂਦੇ ਆ ਆਪਦੇ, ਜਾਂ ਤਾਂ ਬੁੜੀਆਂ ਆਪਦੇ ਚੁੰਨੀ 'ਚ ਬੰਨ੍ਹ ਕੇ ਲਿਆਇਆ ਕਰਨ ਚੋਕ, ਹਨਾ, ਇਹ ਸ਼ਰਧਾ ਤਾਂ, ਤੇ ਬੰਦੇ ਆਪਦੇ ਪਰਨੇ 'ਚ ਬੰਨ੍ਹ ਕੇ ਲਿਆਇਆ ਕਰਨ। ਤੇ ਨਹੀਂ, ਨਹੀਂ, ਇੱਥੇ ਨਹੀਂ ਸਿੱਟਣਾ ਇਹਨੂੰ, ਗਾਂਹ ਇੱਕ ਅੱਗ ਹੀ ਲਾਵੇਂ ਘਰੇ ਆ ਕੇ ਆਪਦੇ। ਤੇ ਜਾਂ ਫਿਰ ਬਈ ਐਂ ਹੋਵੇ ਇਹ ਚੀਜ਼ ਵੀ ਜਿਵੇਂ ਆਪਣਾ ਮਿੱਟੀ ਵੀ ਕੱਢਣੀ ਆ ਮਗਰਲੇ ਪਾਸੇ ਬਾਬਾ ਜੀ ਦੀ ਸਮਾਧ ਤੇ, ਉੱਥੇ ਵੀ ਮਿੱਟੀ ਬਈ ਆਪਦੇ ਮੂਕੇ 'ਚ ਕੱਢੇ ਬੰਦਾ ਜਾ ਕੇ, ਜਾਂ ਬੁੜੀਆਂ ਆਪਦੇ ਚੁੰਨੀ 'ਚ ਕੱਢਣ ਬੁੱਕਾਂ ਨਾਲ ਪਾ ਕੇ, ਸਹੀ ਹੈ ਕਿ ਨਹੀਂ? ਜਾਂ ਕੋਈ ਭਾਂਡਾ ਚੱਕਣ, ਕੋਈ ਬੱਠਲ ਚੱਕਣ ਆਪਦਾ। ਤੇ ਆਪਾਂ ਪੋਲੀਥੀਨ ਪਲਾਸਟਿਕ ਦੇ ਬੈਗ ਲਿਜਾਣੇ ਗਲਤ ਗੱਲ ਆ ਬਾਬਾ ਮਣੀ ਰਾਮ ਜੀ ਸਮਾਧ ਤੇ। ਇਹ ਚੀਜ਼ਾਂ ਬੰਦ ਕਰੀਏ, ਅਵੇਅਰ ਕਰੀਏ ਲੋਕਾਂ ਨੂੰ। ਸਾਨੂੰ ਲੱਗਿਆ ਵੀ ਅਸੀਂ ਹੁਣ ਇਹ ਚੀਜ਼ਾਂ ਵੱਲ ਸਾਰੇ ਪਾਸੇ ਕਰੀਏ ਸੁਧਾਰ, ਫੇਰ ਹੀ ਗੱਲ ਬਣੂਗੀ, ਕੱਲੇ ਕਬੂਤਰਾਂ ਤੇ ਨਹੀਂ। ਹਾਂਜੀ, ਆ ਗਏ ਘਰੇ। ਆਹ ਚੀਜ਼ ਨੂੰ ਚਲੋ ਘਰੇ ਹੀ ਅੱਗ ਲਾ ਦਾਂਗੇ। ਨਹੀਂ, ਨਹੀਂ, ਇਹ ਤਾਂ ਤੁਸੀਂ ਮੇਰੇ ਨਾਲ ਨਹੀਂ ਕੀਤੀ ਸੀ ਕਰਾਂ, ਜਦੋਂ ਆਪਾਂ ਬਾਜੀ ਤੇ ਆਣਾ ਸੀਗਾ, ਅਗਲੇ ਦਿਨ ਗੋਰੇ ਦਾ ਕਬੂਤਰ ਛੱਡਣ, ਮੈਂ ਆਥਣੇ ਸੌਂ ਗਿਆ ਸੀਗਾ। ਤੁਸੀਂ ਕਹੋ 7 ਵੱਜ ਗਏ।
ਹਾਂ, ਮੈਂ ਤੈਨੂੰ ਆਖਿਆ 7।
ਮੈਂ ਓਏ, 7 ਵੱਜ ਗਏ, ਮੈਂ ਭੱਜ ਕੇ ਉੱਠਿਆ, ਮੈਂ ਕਿਹਾ ਆਹ ਕੀ ਹੋ ਗਿਆ ਓਏ? ਉਹ ਕਹਿੰਦੇ ਭਰਾਵਾ ਆਥਣ ਦੇ 7 ਵਜੇ, ਤੜਕੇ ਦੇ ਨਹੀਂ ਵੱਜੇ ਹਜੇ। ਚੱਲ ਖੋਲ੍ਹੀਂ ਗੇਟ ਯਾਰ। ਹਾਂਜੀ, ਤਿੰਨ ਬੈਠੇ ਹੋਏ।
ਗੁੱਡ ਨਿਊਜ਼ ਦੇ ਦੇ ਇਹਨਾਂ ਨੂੰ।
ਬਣ ਗਈ ਗੱਲ ਬਈ ਓਏ, ਬਣ ਗਈ ਗੱਲ ਓਏ, ਕਰਮਾਂ ਵਾਲਿਓ। ਹੁਣ ਤੁਸੀਂ ਐਂ ਦੇਖੋ ਬਾਬਿਓ, ਖੜ ਜਾਓ, ਇਹਨੂੰ ਲਾਗੇ ਆਪਾਂ ਪਹਿਲੇ ਉਡਾ ਕੇ ਛਤਰੀ ਤੇ ਲਾਗੇ ਮਾੜੇ ਉਡਾਈਂ ਇਹਨੂੰ। ਆ ਬੱਤਾ ਓਏ। ਆਏ ਆਏ।
ਛੋਟੇ ਨਾ ਕੱਢ ਦੇ, ਛੋਟੇ।
ਆਏ। ਨਹੀਂ, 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 ਉਹੀ ਆ ਜਾਣਗੇ।
ਓਏ ਆ ਛੋਟੇ।
ਇਹ ਵੀ ਕੱਢ ਦੇ, ਰੰਗ ਲਾ ਕੇ ਨਾ ਕੱਢ ਕੇ ਇਹਨਾਂ ਦੇ ਆਪਾਂ।
ਉਹ ਤਾਂ ਛੋਟੇ ਆ ਜੇ।
ਬਹੁਤ ਵੱਡੇ ਆ ਇਹ। ਅੱਜ ਫੜ ਕੇ ਨਿਗਾਹ ਨਾਲ ਵੇਖੀਂ ਇਹਨਾਂ ਨੂੰ ਤੂੰ। ਇਹਨੂੰ ਉਡਾ ਮਾੜਾ ਜਿਹਾ। ਬਈ ਜਿਹੜਾ ਤੜਕੇ ਬੱਚਾ ਬੀਦੋ ਵਾਲੀ ਫਿਰਦਾ ਸੀਗਾ, ਤੁਹਾਨੂੰ ਵਿਖਾਇਆ ਵੀ ਆ ਅਸੀਂ, ਠੀਕ ਹੈ। ਚੁੱਪ ਮਾੜਾ ਡਰਾਈਂ ਇਹਨਾਂ ਨੂੰ, ਕੋਈ ਡਲੀ ਡੁਲੀ ਸਿੱਟ ਦੇ ਉੱਤੇ, ਆਪੇ ਉੱਡ ਕੇ ਬਹਿਣਗੇ। ਡਲੀ ਮਾਰ, ਕੁਛ ਨਹੀਂ ਹੁੰਦਾ। ਓਏ ਕਿੱਥੇ ਜਾਣਾ ਇਹਨਾਂ ਨੇ ਯਾਰ? ਡਲੀ ਮਾਰ, ਡਲੀ ਮਾਰ। ਇੱਕ ਮਿੰਟ ਯਾਰ, ਖੜ ਜਾ। ਨਾ ਲਿਓ। ਆਏ ਬੱਤਾ।
ਨਹੀਂ ਉੱਡਦੇ, ਥੱਕੇ ਪਏ ਬੱਚੇ ਰਾਤ ਦੇ, ਗੱਲ ਮੁੱਕੀ ਰਾਤ ਦੇ। ਹਾਂਜੀ, ਹੁਣ ਉੱਡਣਗੇ ਬੱਚੇ। ਲੈ ਆਹ ਦੇਖੋ, ਆਹ ਬੱਚਾ ਤੁਹਾਨੂੰ ਤੜਕੇ ਕਿੱਥੇ ਦਿਖਾਇਆ ਹੈ? ਬੀਦੋ ਵਾਲੀ, ਠੀਕ ਹੈ। ਤੇ ਆਹ ਬੱਚੇ ਨੇ ਵੀ ਜਿਹੜੇ ਨੇ ਦਿਨ ਠੋਕਿਆ ਕੱਲ ਤੜਕੇ ਤੋਂ ਲੈ ਕੇ ਆਥਣ ਤੱਕ ਹਰੇ ਖੂੰਜੇ ਵਾਲੇ ਨੇ, ਠੀਕ ਆ ਕਿ ਨਹੀਂ? ਤੇ ਇਹਨੇ ਦਿਨ ਛਪਾਇਆ ਬਈ। ਬਾਈ, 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 ਇਹਨੂੰ ਯਾਰ ਬੱਚੇ ਉੱਡੇ ਨਹੀਂ ਜਾਲ ਤੋਂ ਯਾਰ।
ਖਤਮ ਵੀਰੇ।
ਹੈਂ?
ਖਤਮ ਬੱਚੇ ਜਮਾਂ।
ਇੰਨਾ ਜ਼ੋਰ ਲਾਇਆ ਬੱਚਿਆਂ ਨੇ ਯਾਰ। ਆਹ ਹਰੇ ਫੁੰਜੇ ਵਾਲਾ ਵਿੱਚ ਉੱਪਰ ਦੇ ਹੱਥ 'ਚ। ਆਹ ਤੁਹਾਡੇ ਸਾਹਮਣੇ, ਠੀਕ ਹੈ, ਹਰਾ ਫੁੰਜਾ, ਠੀਕ ਹੈ। ਆਹ ਬੱਚਾ ਵੇਖੋ ਤੁਸੀਂ ਬਈ, ਤੜਕੇ ਬੀਦੂ ਵਾਲੀ ਫਿਰੇ, ਅਸੀਂ ਇਹਦੇ ਪਿੱਛੇ ਛਤਰੀ ਦੇ ਕੇ ਆਏ ਬੀਦੂ ਵਾਲੀ ਪਿੰਡ, ਤੇ ਇਹ ਬੱਚਾ ਬਾਈ ਘਰੇ ਆ ਗਿਆ, ਘਰੇ ਆਪੇ ਆਉਣੀ ਜਾਣੀ। ਆਇਆ, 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 ਆਇਆ ਪੁੱਤ, ਬਹਿ ਜਾ, ਬਹਿ ਜਾ, ਬਹਿ ਜਾ। ਤੇ ਤੁਸੀਂ ਦੇਖ ਲਓ ਵੀ ਤੁਸੀਂ ਕੀ ਹਿਸਾਬ ਕਿਤਾਬ ਆ ਹਨਾ, ਵੀ ਕੀ ਚੱਲ ਰਿਹਾ। ਰਾਤ ਨੂੰ ਭੱਜੇ, ਤੜਕੇ ਬੀਦੂ ਵਾਲੀ ਉੱਡਿਆ 3 ਘੰਟੇ, 2 ਘੰਟੇ, ਤੇ ਬੀਦੂ ਵਾਲੇ ਮਾਰਿਆ ਚੱਕਰ ਤੇ ਸਿੱਧਾ ਪਿੰਡ। ਹੁਣ ਬਈ ਰਾਤ ਵਾਲਿਆਂ ਚੋਂ ਬੱਚਾ ਰਹਿ ਗਿਆ ਇੱਕ, ਹਰਾ ਟੂਸਾ, ਹਰੀ ਟੌਰੀ, ਖੱਬੀ ਗੁਲਾਬੀ ਬਗਲ ਵਾਲਾ, ਤੇ ਤੜਕੇ ਭੱਜਣ ਤੋਂ ਰਹਿ ਗਿਆ ਹੈ। ਆਇਆ ਲੈ ਚੋਬਰਾ ਥੱਲੇ ਫਿਰ। ਕਿੱਥੋਂ ਦਿਖਾਈ ਬਈ? ਹੈਂ? ਮੈਨੂੰ ਵਿਖਾਈ, ਮੈਂ ਤੈਨੂੰ ਹੁਣੇ ਦੱਸ ਦਿੰਦਾ। ਇਹ ਆਈਂ ਸੀਗਾ ਇਹਦਾ। ਆਇਆ, ਆ ਜਾ। ਚਲੋ ਹੁਣ ਫੋਨ ਫਾਨ ਲਾਈਏ ਚਾਰਜ, ਛੋਟੇ ਬੱਚਿਆਂ ਦੇ ਲਾਈਏ ਰੰਗ, ਬਕਾਇਦਾ ਕਾਪੀ ਤੇ ਲਿਖੀਏ ਕਿੰਨੇ। ਹਾਂ, ਕਿ ਆਇਆ ਥੱਲੇ ਆਇਆ ਕੇਰਾਂ। ਤੇ ਬੱਚੇ ਕੱਢ ਲਏ ਬਾਹਰ, ਉੱਡਣ ਵਾਲਾ ਇੱਕ ਵੀ ਬੱਚਾ ਨਹੀਂ ਕੱਢਿਆ ਬਈ, ਸਾਰੇ ਛੋਟੇ ਬੱਚੇ ਕੱਢੇ ਆ। ਕੁਛ ਰੰਗ ਵਾਲੇ ਜਿਹੜੇ ਇਹਨਾਂ ਦੇ ਫੰਗ ਬੰਨੇ ਆ, ਤੇ ਕੁਛ ਆ ਬਈ ਬਿਨਾਂ ਰੰਗ ਵਾਲੇ ਜਮਾਂ ਚਿੱਟੇ ਛੋਟੇ ਬੱਚੇ, ਠੀਕ ਹੈ ਕਿ ਨਹੀਂ? ਕੁਛ ਭਰਾ ਕਹਿ ਰਹੇ ਸੀ ਬੱਚਿਆਂ ਦੀ ਗਿਣਤੀ 50 ਤੇ ਹੀ ਕਿਉਂ ਖੜੀ ਆ, ਹਨਾ ਬਈ? 50 ਤੇ ਐਂ ਖੜੀ ਸੀ ਵੀ ਜਿਹੜੇ ਛੋਟੇ ਬੱਚੇ ਸੀ ਉਹ ਖੁੱਡਾਂ 'ਚ ਸੀ ਮਾਂ ਪਿਓ ਥੱਲੇ, ਤੇ ਵੱਡੇ 50 ਬੱਚੇ ਇੱਧਰ ਸੀ, ਤੇ ਇਹ 50 ਚ ਆਪਣੇ ਬਹੁਤ ਪਿੱਲ ਪੈ ਗਈ ਹਨਾ। ਕੱਲ ਵਾਲੇ ਬੱਚੇ ਨਹੀਂ ਆਏ, 6400 ਵਾਲੇ ਦਾ, ਅੱਡੋ ਅੱਡ ਦੇ ਟੂਸਿਆਂ ਵਾਲਾ ਤੇ ਟੂਸਾ ਬਗਲ ਟੌਰੀ, ਤਿੰਨ ਬੱਚਿਆਂ ਦੇ ਕੱਲ ਪਿੱਲ ਪੈ ਗਈ, ਦੋ ਬੱਚੇ ਤੜਕੇ ਮੁੜੇ। ਉਹ ਤੁਹਾਡੇ ਸਾਹਮਣੇ ਕਿਹੜੀ ਹਾਲਤ 'ਚ ਕਿੰਨਾ ਜ਼ੋਰ ਲੱਗਾ ਸੀ ਬੱਚਿਆਂ ਦਾ, ਤੁਹਾਨੂੰ ਪਤਾ ਹਨਾ। ਪਹਿਲਾਂ ਤਾਂ ਦਿਨ ਠੋਕਿਆ ਬੱਚਿਆਂ ਨੇ ਬਈ ਹਨਾ, ਬੱਚਿਆਂ ਨੂੰ ਹਜੇ ਵੀ ਨਹੀਂ ਸੁਰਤ ਆਈ ਜਿਹੜੇ ਉੱਡ ਕੇ ਆਇਆ। ਦੇਖੋ ਪਾਣੀ ਪੀ ਕੇ ਮਾੜੇ ਮੋਟੇ ਬਹਾਲ ਹੋਏ ਆ ਬੱਚੇ ਨਾ, ਦੇਖੋ ਲੈ ਇਹ ਆਏ ਜਮਾਂ ਮਰੇ ਪਏ ਆ। ਉਹ ਦੇਖੋ ਬੱਚੇ ਤੇ ਲੱਤਾਂ ਹੀ ਲੱਗਦੀਆਂ। ਆਹ ਬੱਚਾ ਇਹਨੇ ਬਹੁਤ ਜ਼ੋਰ ਲਾਇਆ ਕੰਜਰ ਨੇ। ਨਹੀਂ ਓਏ, ਇਹ ਕਿਉਂ ਹੋਰ ਹੀ ਫੜੀ ਜਾਂਦਾ ਮੈਂ ਤਾਂ। ਆਹ ਉੱਡਿਆ ਸੀਗਾ ਸੱਚ, ਤਾਂ ਭਰਾ ਫੜਦਾ ਹੀ ਗਲਤੀ ਨਾਲ ਪਤਾ ਨਹੀਂ ਲੱਗਿਆ। ਆਹ ਦੇਖੋ ਲੈ, ਆਹ ਹਾਲਤ ਦੇਖੋ ਬੱਚੇ ਲੈ, ਜਮਾਂ ਐਂ ਕਰਕੇ ਨਾ ਟੋਲੇ ਲੈਂਦੇ ਆ ਬੱਚੇ। ਆ ਬੱਚਾ ਵਾ ਲੈ, ਮਸਾਂ ਹੀ ਖੜਦਾ ਜਾ ਕੇ। ਕੋਈ ਨਾ, ਰਿਕਵਰੀ ਕੈਪਸੂਲ ਦਿੰਦੇ ਇਹਨਾਂ ਨੂੰ ਮੈਂ ਸਾਰਿਆਂ ਨੂੰ, ਠੀਕ ਹੈ ਕਿ ਨਹੀਂ? ਮਤਲਬ ਸਾਰਿਆਂ ਨੂੰ ਨਹੀਂ, ਜਿਹੜੇ ਉੱਡ ਕੇ ਆਏ ਆ ਬੁਰੀ ਹਾਲਤ 'ਚ ਰਾਤਾਂ ਰਹਿ ਕੇ। ਇੱਕ ਇੱਕ ਰਿਕਵਰੀ ਕੈਪਸੂਲ ਤੇ ਦਵਾਈਆਂ ਵੀ ਅੱਜ ਲਿਆਂਦੀਆਂ ਨਵੀਆਂ। ਇੱਕ ਮਿੰਟ ਰੁਕੋ। ਹਾਂਜੀ, ਕਰੋ ਚੈੱਕ। ਆਹ ਦੋ ਦਵਾਈਆਂ, ਦੋ ਸਾਲਟ ਨਵੇਂ ਆਏ। ਇੱਕ ਤਾਂ ਬਹੁਤ ਪੁਰਾਣਾ ਤੇ ਲਾਇਲਾਜ, ਜਿਹਨੂੰ ਆਪਾਂ ਭੁੱਲ ਗਏ ਸੀਗੇ, ਮੂੰਗਰਾ, ਠੀਕ ਹੈ, ਨਾਰਮਲ ਦੁਕਾਨਾਂ ਤੋਂ ਵੀ ਮਿਲ ਜਾਂਦਾ ਹੈ। ਇੱਕ ਜੈਂਟਾਮਾਈਸਿਨ ਬ్రో, ਮਤਲਬ ਜੈਂਟਾ ਡੀ, ਠੀਕ ਹੈ, ਇਹ 'ਚ ਜੈਂਟਾਮਾਈਸਿਨ ਹੈ ਤੇ ਦੂਜਾ ਹੈ ਆਪਣਾ ਡੈਕਸਾਮੈਥਾਸੋਨ ਸਾਲਟ ਹੈ ਇਹਦੇ 'ਚ, ਤੇ ਇਧਰ ਸਿਪਰੋਫਲੋਕਸਾਸਿਨ ਤੇ ਡੈਕਸਾਮੈਥਾਸੋਨ ਸਾਲਟ ਹੈ। ਆਹ ਤਿੰਨ ਆਈ ਡ੍ਰੌਪ ਆ ਬਈ, ਐਨ ਪੂਰੀਆਂ ਚੋਟੀ ਵਾਲੀਆਂ ਤੁਹਾਡੇ ਸਾਹਮਣੇ ਹੈ।
ਆ ਲਿਆਂਦਾ ਦੋ ਨਵੀਆਂ ਤੇ ਅੱਜ ਇਹ ਪਾਈਏ ਨਵੇਂ ਬੱਚਿਆਂ ਦੇ ਆਪਾਂ, ਠੀਕ ਹੈ। ਤੇ ਦੇਖਦੇ ਆ ਰਿਜ਼ਲਟ ਕੀ ਹਿਸਾਬ ਕਿਤਾਬ ਹੈ। ਇਹਨਾਂ ਦੇ ਸਾਰਿਆਂ ਦੇ ਮੂੰਗਰਾ ਮਾਂਗਰਾ ਪਾ ਕੇ ਕੱਢਤੇ ਬਾਹਰ, ਰੰਗ ਲਾਉਣ ਦੀ ਰਹਿ ਸੀ, ਰੰਗ ਕੱਲ ਨੂੰ ਲਾਵਾਂਗੇ। ਤੇ ਹੁਣ ਜਿੰਨੇ ਬੱਚੇ ਖੁੱਡਿਆਂ 'ਚ ਬੈਠੇ ਆ ਉਹਨਾਂ ਦੇ ਪਾਉਣੇ ਆ ਮੂੰਗਰਾ ਤੇ ਵੱਡੇ ਕਬੂਤਰਾਂ ਦੇ ਪਾਉਣੇ ਜੈਂਟਾਮਾਈਸਿਨ, ਠੀਕ ਹੈ। ਤੇ ਪਾਣੀ 'ਚ ਤੁਹਾਨੂੰ ਪਤਾ ਹੀ ਆ ਉਹ ਦੂਜੀ ਇਨਰੋਫਲੋਕਸਾਸਿਨ ਚੱਲੀ ਜਾਂਦੀ ਟੌਪ ਦਾ ਸਾਲਟ ਹਨਾ। ਲਿਓ ਤੈਨੂੰ ਤਾੜ ਰੱਖੇ ਬੇਬੀ, ਇੱਕ ਮਿੰਟ ਛੱਡਦਾ ਪੁੱਤ ਮੇਰੇ, ਕਿਹਨੇ ਤਾੜਤਾ ਮੇਰੇ ਪੁੱਤ ਨੂੰ? ਸਿਆਣਾ ਪੁੱਤ ਮੇਰਾ। ਪਾਤੇ ਜੀ ਸਾਰੇ ਛੋਟੇ ਬੱਚਿਆਂ ਦੇ ਮੈਡੀਸਨ। ਅੱਜ ਮੂੰਗਰੇ ਪਾਏ ਆ, ਲਗਤਾ ਪਤਾ ਨਹੀਂ 8-10 ਮੂੰਗਰੇ ਲਾਤੇ ਹੋਣਗੇ ਆਪਾਂ ਸਾਰੇ ਬੱਚਿਆਂ ਦੇ। ਡੱਬੀ ਲਿਆਂਦੀ ਸੀ ਫਿਰ ਮੈਂ ਹਨਾ, ਤੇ ਵੈਸੇ ਨੂੰ ਬਸ ਹੁਣ ਮੈਂ ਰੱਖ ਕੇ ਆਉਣਾ ਫਰਿੱਜ 'ਚ, ਇਹਨੂੰ ਠੰਡੇ ਥਾਂ ਤੇ ਰੱਖੀ ਦਾ ਸਟੋਰ ਕਰਕੇ ਇਹਨਾਂ ਨੂੰ। ਆਹ ਚੀਜ਼ ਹੁੰਦੀ ਹੈ, ਠੀਕ ਹੈ। ਤੇ ਸਾਰੇ ਬੱਚਿਆਂ ਦੇ ਮੂੰਗਰੇ ਪਾਤੇ, ਵੱਡਿਆਂ ਦੇ ਵੀ, ਛੋਟਿਆਂ ਦੇ ਵੀ ਤੇ ਜਮਾਂ ਛੋਟੇ ਬੱਚਿਆਂ ਦੇ ਵੀ ਪਾਤੇ ਹਨਾ। ਤੇ ਮੈਨੂੰ ਹੁਣ ਪਤਾ ਲੱਗ ਗਿਆ ਬੱਚੇ ਭੱਜਣ ਦਾ ਕਾਰਨ ਕੀ ਹੈ, ਬੈਰੀ ਤੋਂ ਵੀ ਬੱਚੇ ਕਿਉਂ ਫੜੇ ਜਾਂਦੇ ਆ ਹਨਾ। ਜਿਵੇਂ ਬਾਈ ਗੋਰਾ ਦੱਸਦਾ ਹੁੰਦਾ ਵੀ ਜਦੋਂ ਕੋਈ ਵੀ ਵਾਇਰਸ ਆਉਂਦਾ, ਕਿਸੇ ਵੀ ਪ੍ਰਕਾਰ ਦਾ ਵਾਇਰਸ ਆਉਂਦਾ ਬਾਈ, ਉਹ ਮੰਨ ਕੇ ਚੱਲ ਦਿਮਾਗ ਤੇ ਅਸਰ ਕਰਦਾ ਹੈ। ਉਹ ਇੱਕ ਫੀਵਰ ਦੀ ਤਰ੍ਹਾਂ ਹੁੰਦਾ, ਇਹਨਾਂ ਦੇ ਅੰਦਰ ਬੁਖਾਰ ਵੀ ਹੈ। ਅੱਖਾਂ ਖਰਾਬ ਦੇ ਨਾਲ ਯਾਰ, ਜਦੋਂ ਅੱਖਾਂ ਖਰਾਬ ਹੈ, ਬੁਖਾਰ ਤਾਂ ਟੈਂਪਰੇਚਰ ਤਾਂ ਬੋਡੀ ਦਾ ਹਾਈ ਹੋਊਗਾ, ਨਾਰਮਲ ਗੱਲ ਹੈ। ਉਹ ਬੁਖਾਰ ਇਹਨਾਂ ਦੇ ਸਿਰ ਤੱਕ ਵੀ ਵਾਇਰਸ ਜਾਂਦਾ, ਇਹਨਾਂ ਦੀ ਮੈਮਰੀ ਲਾਸ ਹੋ ਜਾਂਦੀ ਹੈ ਵੀ ਬੱਚਿਆਂ ਦੀ, ਮੰਨ ਕੇ ਚੱਲਣ ਦੀ ਸੋਚਣ ਸ਼ਕਤੀ ਹਨਾ, ਸਮਝਣ ਸ਼ਕਤੀ, ਤਾਂ ਕਰਕੇ ਬੱਚਿਆਂ ਤੋਂ ਘਰੇ ਨਹੀਂ ਮੁੜਿਆ ਜਾਂਦਾ ਜਦੋਂ ਬੱਚੇ ਬੰਦ ਜਾਂਦੇ ਆ। ਹੁਣ ਯਾਰ ਬੱਚੇ ਜਾਨ ਚ ਆ ਬਈ, ਨਸਲੀ ਆ, ਬੰਦ ਤਾਂ ਜਾਣਗੇ, ਜਦੋਂ ਬੰਦ ਗਏ ਇਹਨਾਂ ਦਾ ਇੰਨਾ ਦਿਮਾਗ ਹੀ ਨਹੀਂ ਕੰਮ ਕਰਦਾ ਬੱਚਿਆਂ ਦਾ, ਸਮਝ ਗਏ ਨਾ ਵੀ ਤਾਂ ਵਾਇਰਸ ਕਰਕੇ ਮੈਮਰੀ ਲਾਸ ਹੋਊਗੀ ਬੱਚਿਆਂ ਦੀ। ਇੱਕ ਤਾਂ ਅੱਖਾਂ ਖਰਾਬ ਹੈ, ਫੀਵਰ, ਉਤੋਂ ਦਿਮਾਗ ਤੇ ਅਟੈਕ ਕੀਤਾ ਵਾਇਰਸ ਨੇ, ਮੈਮਰੀ ਵੀ ਲਾਸ ਹੈ। ਵਾਇਰਸ ਦੂਜਾ ਨਹੀਂ ਕਹਿੰਦੇ ਆਪਾਂ ਹਨਾ, ਜਿਹੜਾ ਉਹਦਾ ਤਾਂ ਨਾਂ ਵੀ ਨਾ ਲਓ, ਤੇ ਉਹ ਅੱਖਾਂ ਖਰਾਬ ਵੀ ਵਾਇਰਸ ਹੈ ਯਾਰ। ਜਦੋਂ ਇਹ ਬਾਈ ਛੋਟੇ, ਪਹਿਲਾਂ ਇੱਕ ਕਬੂਤਰ ਦੇ ਹੋਇਆ ਜਾਲ ਚੋਂ, ਫਿਰ ਜਾਲ ਵਾਲਿਆਂ ਨੂੰ ਹੋਇਆ ਸਾਰਿਆਂ ਨੂੰ, ਠੀਕ ਹੈ, ਜਾਲ ਵਾਲਿਆਂ ਨੂੰ ਹੋਇਆ, ਫਿਰ ਜਾਲ ਤੋਂ ਬੱਚਿਆਂ ਨੂੰ ਚੱਲ ਪਿਆ, ਬੱਚਿਆਂ ਨੂੰ ਹੁਣ ਵੱਡੇ ਖੁੱਡਿਆਂ 'ਚ ਆ ਗਿਆ, ਫਿਰ ਵੱਡੇ ਕਬੂਤਰਾਂ ਨੂੰ ਹੋਇਆ, ਫਿਰ ਵੱਡੇ ਕਬੂਤਰਾਂ ਥੱਲੇ ਛੋਟੇ ਛੋਟੇ ਬੱਚੇ ਪਏ ਸੀ ਨਿੱਕੇ ਨਿੱਕੇ ਜਮਾਂ, ਉਹ ਬੱਚਿਆਂ ਨੂੰ ਵੀ ਹੋਇਆ ਬਈ ਇਹ ਹਨਾ। ਹੁਣ ਨਿੱਕੇ ਨਿੱਕੇ ਐਡੇ ਐਡੇ ਬੱਚਿਆਂ ਦੀ ਵੀ ਮੈਂ ਦਵਾਈ ਪਾ ਕੇ ਹਟਿਆ ਬਾਈ। ਜਿਹੜੇ ਬੱਚੇ ਨੂੰ ਅਸੀਂ ਹੱਥ ਲਾ ਦਿੰਦੇ ਆ, ਉਹ ਬੱਚੇ ਨੂੰ ਵਾਇਰਸ ਹੋ ਜਾਂਦਾ। ਤਾਂ ਕਰਕੇ ਅਸੀਂ ਛੋਟੇ ਬੱਚੇ ਤਾਂ ਫੜਦੇ ਨਹੀਂ, ਅਸੀਂ ਜਿਹੜੇ ਨੂੰ ਅੱਖਾਂ ਖਰਾਬ ਉਹਨਾਂ ਨੂੰ ਫੜ ਕੇ ਦਵਾਈ ਪਾਉਂਦੇ, ਜਿਹੜੇ ਜਮਾਂ ਨਿੱਕੇ ਨਿੱਕੇ ਉਹਨਾਂ ਨੂੰ ਕਦੇ ਹੱਥ ਲਾ ਕੇ ਵੀ ਨਹੀਂ ਵੇਖਿਆ ਸੀ ਬੱਚਿਆਂ ਨੂੰ ਵੀ ਕੀ ਕਰ ਰਿਹਾ ਮਾਂ ਪਿਓ ਤੇ ਕੀ ਨਹੀਂ ਕਰ ਰਹੇ, ਠੀਕ ਹੈ। ਆਹ ਸੀ ਨਾ ਬਾਈ, ਹੁਣ ਮੈਡੀਸਨਾਂ ਦੇਈ ਜਾਂਦੇ ਯਾਰ, ਮੂੰਗਰੇ ਪਾਤੇ, ਜੈਂਟਾਡੀ ਪਾਤੀ, ਸਿਪਰੋ ਆਪਣੀ ਸੀਪਲੌਕਸ ਡੀ ਪਾਤੀ ਹਨਾ ਬਾਈ, ਤੇ ਉਹ ਹਰੀ ਟੂਬ ਪਾਤੀ, ਉਹ ਚਿੱਟੀ ਜੀ ਟੂਬ ਪਾਤੀ ਬਈ, ਕੀ ਕੀ ਕੁਛ ਨਹੀਂ ਪਾਇਆ ਯਾਰ ਹਨਾ, ਸਭ ਮੈਡੀਸਨ। ਫਿਰ ਇੰਡਰੋਸਿਨ ਸਭ ਤੋਂ ਤਕੜਾ ਐਂਟੀਬਾਇਓਟਿਕ ਪਾਤਾ, ਟੈਟਰਾਸਾਈਕਲਿਨ ਲੈਕਸਨ ਪਾਤਾ ਬਈ ਇਹਨਾਂ ਨੂੰ, ਬੜੀਆਂ ਚੀਜ਼ਾਂ ਯੂਜ਼ ਕਰਾਤੀਆਂ ਬ੍ਰੋ, ਨੋ ਫਰਕ ਨਹੀਂ ਪੈ ਰਿਹਾ। ਜਿੰਨਾ ਟਾਈਮ ਦਵਾਈ ਪਾਉਣਾ ਓਨਾ ਟਾਈਮ ਸੈੱਟ ਰਹਿੰਦੇ, ਜਦੋਂ ਦਵਾਈ ਪਾਉਣੋਂ ਹਟ ਗਏ ਫੇਰ ਅੱਖਾਂ ਖਰਾਬ। ਤਾਂ ਕਰਕੇ ਐਤਕੀ ਬਈ ਮੇਨ ਕਾਰਨ ਇਹੀ ਹੈ, ਜਦੋਂ ਆਪਣੇ ਇੰਨੇ ਬੱਚੇ ਗਵਾਚੀ ਜਾਂਦੇ ਆ, ਭੱਜੀ ਜਾਂਦੇ ਆ, ਇਹ ਸਭ ਤੋਂ ਮੇਨ ਕਾਰਨ ਆ ਬੱਚਿਆਂ ਦੇ ਅੰਦਰ ਦਾ ਫੀਵਰ, ਵਾਇਰਸ ਤੇ ਅੱਖਾਂ ਖਰਾਬ ਵਾਲੀ ਇਨਫੈਕਸ਼ਨ। ਇਹ ਚੀਜ਼ ਹੈ ਮੇਨ ਜਿਹੜੀ ਕਾਰਨ ਮੈਂ ਫੜਿਆ ਵਿਹਲੇ ਬੈਠੇ ਨੇ ਵੀ ਐਂ ਹੋ ਸਕਦਾ ਤੇ ਹੋ ਸਕਦਾ ਨਹੀਂ, ਐਂ ਹੀ ਹੈ, ਮੈਨੂੰ ਪਤਾ ਇਹ ਚੀਜ਼। ਤਾਂ ਕਰਕੇ ਹੁਣ ਬੱਚੇ ਬੰਦ ਹੈ। ਤੁਹਾਡੇ ਸਾਹਮਣੇ ਛੋਟੇ ਬੱਚੇ ਬਹਾਏ ਆ ਬਈ, ਨਿੱਕੇ ਨਿੱਕੇ ਜਿਹੜੇ ਉੱਡਦੇ ਨਹੀਂ ਛਤਰੀ ਤੋਂ, ਏਡੇ ਏਡੇ ਬਸ ਐਂ ਜਿਵੇਂ ਜਾਂਦੇ ਆ ਖੁੱਡਿਆਂ ਨੂੰ, ਉੱਥੋਂ ਫੇਰ ਮੁੜ ਕੇ ਆ ਜਾਂਦੇ ਛਤਰੀਆਂ ਤੇ। ਖੰਭ ਖੁੰਭ ਬੰਨੇ ਆ ਇਹਨਾਂ ਦੇ। ਆ ਦੇਖੋ, ਤੇ ਆ ਕੇ ਛਤਰੀ ਤੇ ਬਹਿ ਗਿਆ ਬੱਚਾ, ਠੀਕ ਹੈ ਕਿ ਨਹੀਂ? ਤਾਂ ਕਰਕੇ ਬਾਕੀ ਠੀਕ ਆ, ਡਨ ਆ। ਬਸ ਹੁਣ ਮੈਂ ਵੀਡੀਓ ਵਗੈਰਾ ਅਪਲੋਡ ਕਰ ਲਾਂ, ਦਾਣੇ ਪਾਣੀ ਨਾਲ ਟਰੇਆਂ ਸਾਫ਼ ਕਰ ਲਾਂ, ਪਾਣੀ ਕੱਢ ਲਾਂ ਬਾਹਰ। ਜਿਹੜੇ ਦੋ ਬੱਚੇ ਉੱਡ ਕੇ ਆਏ ਸੱਚ, ਉਹਨਾਂ ਨੂੰ ਉਹ ਵੀ ਦੇਣਾ ਮੈਂ, ਰਿਕਵਰੀ ਕੈਪਸੂਲ ਵੀ ਦੇਣਾ, ਉਹ ਵੀ ਦੇ ਦਿਆਂ। ਹਾਂਜੀ ਮੇਰੇ ਦੋਸਤੋ, ਤੇ ਇੱਕ ਬੱਚਾ ਉੱਡ ਗਿਆ ਜੀ ਹੁਣ ਵੀ। ਤੁਸੀਂ ਟਾਈਮ ਲੈਪਸ 'ਚ ਦੇਖਿਆ ਹੋਊਗਾ, ਦੋਵੇਂ ਖੰਭਾਂ ਤੇ ਪੰਜ ਪੰਜ ਖੰਭ ਬੰਨੇ ਸੀਗੇ ਦੋਵੇਂ ਪੱਲਿਆਂ ਤੇ। ਸਾਲਾ ਕੇਰਾਂ ਜ਼ੋਰ ਮਾਰ ਕੇ ਚੜ੍ਹ ਗਿਆ ਯਾਰ, ਕੇਰਾਂ ਜ਼ੋਰ ਲਾਦਾ ਪੂਰਾ ਹੈਲੀਕਾਪਟਰ ਨੂੰ ਜ਼ੋਰ ਮਾਰ ਕੇ ਨਿੰਮ 'ਚ ਵੜ ਗਿਆ, ਥੱਲੇ ਫਿਰ ਨਿੰਮ 'ਚ ਉੱਤੇ ਵੜ ਗਿਆ, ਫਿਰ ਉੱਤੋਂ ਫਿਰ ਟੱਪ ਗਿਆ, ਫੇਰ ਉਦੋਂ ਬਾਅਦ ਹਿਸਾਬ 'ਚ ਨਹੀਂ ਆਇਆ। ਬੱਚੇ ਦੇ ਚੇਪੀਆਂ ਲੱਗੀਆਂ ਹੋਣ ਤੋਂ ਬਾਅਦ ਵੀ ਬੰਬ ਕੱਢਤੀ ਯਾਰ, ਭੈਣ ਚੋ ਯਾਰ, ਕਮਾਲ ਹੀ ਕਰਤੀ ਯਾਰ। ਹੁਣ ਹੋ ਉਧਰ ਕੋਠੀ ਹੈ ਇੱਕ, ਤੁਹਾਨੂੰ ਕਿੱਥੋਂ ਕਿਵੇਂ ਦਿਖਾਵਾਂ ਮੈਂ, ਇੱਕ ਮਿੰਟ। ਹੈ ਇੱਧਰ ਕੋਠੀ, ਹੋ ਪਾਸੇ, ਹੋ ਉਥੇ ਖਣੀ ਉਹੀ ਹੈ ਇੱਧਰ ਜੇ, ਉਹ ਕੋਠੀ ਤੇ ਬਹਿ ਗਿਆ ਬਈ। ਹਾਂਜੀ ਮੇਰੇ ਵੀਰੋ, ਤੇ ਦਾਣਾ ਪਾਣੀ ਪਾਤਾ ਜੀ ਸਾਰੇ ਕਬੂਤਰਾਂ ਨੂੰ, ਕਿਉਂਕਿ ਰਾਤ ਨੂੰ ਮਛਰੀ ਜੀ ਬਾਹਲੀ ਹੋ ਜਾਂਦੀ ਹੈ ਫਿਰ, ਠੀਕ ਹੈ। ਸਾਰੇ ਖੁੱਡਾਂ 'ਚ ਦਾਣਾ ਰੱਖਤਾ ਬਈ, ਬੱਚਿਆਂ ਬੁੱਚਿਆਂ ਸਣੇ, ਵੱਡੇ ਕਬੂਤਰਾਂ ਸਣੇ, ਠੀਕ ਹੈ ਕਿ ਨਹੀਂ? ਜਾਲ ਜੂਲ ਵਾਲਿਆਂ ਨੂੰ, ਬੈਠਕ ਵਾਲਿਆਂ ਨੂੰ, ਸਾਰੇ ਕਬੂਤਰ ਲੱਗੇ ਪਏ ਆ ਖਾਣ ਬਈ। ਪਾਣੀ ਵੀ ਰੱਖਤਾ ਲਗਭਗ ਸਾਰੇ ਕਬੂਤਰਾਂ ਨੂੰ, ਇੱਕ ਬੈਠਕ 'ਚ ਰਹਿ ਗਿਆ ਤੇ ਇੱਕ ਜਾਲ 'ਚ ਰਹਿ ਗਿਆ। ਕੱਲ੍ਹ ਵੀ ਇੰਡਰੋਸੀਨ ਪਾਈ ਸੀ ਬਈ, ਉਹ 24 ਘੰਟੇ 'ਚ ਇੱਕ ਵਾਰੀ ਪਾਣੀ ਬਦਲਣਾ ਹੁੰਦਾ, ਤੇ ਅੱਜ ਵੀ ਇੰਡਰੋਸੀਨ ਪਾਈ ਆ ਬਈ, ਤੇ ਉਹ ਵੀ ਕੱਲ੍ਹ ਨੂੰ ਪਾਣੀ ਬਦਲਦਾ, ਬਸ 2 ਦਿਨ ਪਾਵਾਂਗੇ। ਊਂ ਇਹਦਾ ਕੋਰਸ ਹੁੰਦਾ 3 ਤੋਂ ਲੈ ਕੇ 5 ਦਿਨਾਂ ਦਾ ਕੋਰਸ ਹੁੰਦਾ, 3 ਤੋਂ ਲੈ ਕੇ 5 ਦਿਨ ਪਾ ਸਕਦੇ ਆ, ਤੇ ਹਰੇਕ ਮਤਲਬ ਵੀ 24 ਘੰਟਿਆਂ ਬਾਅਦ ਦਵਾਈ ਵਾਲਾ ਪਾਣੀ ਬਦਲਣਾ ਪੈਂਦਾ ਆਪਾਂ ਨੂੰ। ਤੇ ਬਸ ਆਹ ਸੀਨ ਆ, ਹੋਰ ਤਾਂ ਸਾਰਾ ਕੁਝ ਸੈੱਟ ਆ। ਇੱਕ ਚੇਪੀਆਂ ਵਾਲਾ ਵਿੱਚ ਦੀ ਬਾਹਲੀ ਟੈਨਸ਼ਨ, ਉਹ ਉਧਰ ਬੈਠਾ ਜਾ ਕੇ, ਉਹ ਇੱਕ ਲੱਗਦੀ ਨਹੀਂ ਉੱਡਦਾ ਬਈ, ਨਿੰਮਾਂ ਚ ਵੱਜਦਾ, ਲੋਕਾਂ ਦੇ ਕੋਠਿਆਂ ਨਾਲ ਖਹਿੰਦਾ। ਸਾਨੂੰ ਐ ਵੀ ਚੇਪਾਂ ਲੱਗਾ ਕਿਤੇ ਡਿੱਗ ਡੁੱਗ ਪਿਆ, ਬਿੱਲੀ ਕੁੱਤਾ ਖਾ ਗਿਆ, ਔਖਾ ਹੋ ਜੂਗਾ ਨਾ। ਬਾਕੀ ਮੈਂ ਜਾ ਕੇ ਆਉਣਾ ਮਾੜਾ ਕੰਮ ਬਈ ਯਾਰ, ਇੱਕ ਰੌਲਾ ਵੀ ਹੈ, ਮੈਂ ਤਾਂ ਚੱਲਿਆ ਹਨਾ। ਮੈਂ ਮਾੜਾ ਜਿਹਾ ਰੌਲ ਜਾ ਕਰੋ ਉਧਰ ਮਲੋਟ, ਤੇ ਬਸ ਮੈਂ ਆ ਜੂਗਾ ਹਨੇਰੇ ਹੋਏ 8 ਕੁ ਵਜੇ ਨੂੰ ਸ਼ਾਇਦ ਮੇਬੀ, ਤਾਂ ਕਰਕੇ। ਚਲੋ ਕੋਈ ਗੱਲ ਨਹੀਂ, ਫਿਰ ਚੋਬਰ ਹੈਗਾ ਇੱਥੇ, ਰੱਖਦਾ ਪਾਣੀ ਪੂਣੀ ਤੇ ਬੱਚੇ ਨਿਗਾਹ ਰੱਖੂਗਾ। ਹਾਂਜੀ, ਤੇ ਬੱਚਾ ਹੋ ਬੈਠਾ ਜੀ ਆਪਣਾ ਜਿਹੜਾ ਛੋਟਾ ਬੱਚਾ ਉੱਡਿਆ, ਮੈਂ ਕਿਹਾ ਤੁਹਾਨੂੰ ਦਿਖਾ ਦਿਓ, ਉਧਰ ਪਿਛਲੇ ਪਾਸੇ ਆਏ ਸੀਗੇ।
ਪਰ ਤਾਂ 1x zoom ਹੋ ਜਾ, 2x ਹੋ ਜਾ, ਹੁਣ 3x ਹੋ ਜਾ। 3x ਥੋੜਾ ਜਿਹਾ ਅੜਦਾ, ਥੋੜਾ ਜਿਹਾ ਨਹੀਂ ਪੂਰਾ ਹੀ ਅੜਦਾ। ਉਹ ਬੈਠਾ ਯਾਰ, ਹਟ ਜੇ, ਉਹ ਰਿਹਾ, ਉਹ ਦੇਖੋ ਦੋ ਕਬੂਤਰ ਬੈਠੇ ਨਾ, ਉਹਨਾਂ ਚੋਂ ਇੱਕ ਆਪਣਾ ਤੇ ਮੂਹਰਲਾ ਆਪਣਾ ਕਬੂਤਰ ਉਹਨਾਂ ਚੋਂ, ਦੋਵਾਂ ਚੋਂ ਗੱਲ ਮੁੱਕੀ ਰਾਂਦ ਗਈ, ਠੀਕ ਹੈ।
ਮੂਰਲਾ ਆਪਣਾ।
ਉਹ ਬੈਠੇ ਸਾਹਮਣੇ ਦੋ। ਸਾਡਾ ਯਾਰ ਕੈਮਰਾ ਖਰਾਬ ਨੇ, ਜ਼ੂਮ ਕਰਕੇ ਦਿਖਾਉਂਦਾ, ਛੱਡੋ। ਚਲੋ ਮੈਂ ਜਾਣਾ ਕੰਮ ਯਾਰ, ਮੈਂ ਬੜਾ ਲੇਟ ਹੋ ਜਾਣਾ ਗਾ ਨਾ। ਚੋਬਰਾ ਤੇਰੀ ਡਿਊਟੀ ਹੈ ਤੇ ਤੂੰ ਖੜ ਜਾ, ਇੱਥੇ ਹੀ ਖੜਨਾ ਹੀ ਬਸ, ਤੂੰ ਜਿੰਨਾ ਟਾਈਮ ਉੱਡਦੇ ਨਹੀਂ, ਠੀਕ ਹੈ, ਕਿਉਂਕਿ ਸਾਰਾ ਅੱਧਾ ਘੰਟਾ ਰਹੇਗਾ ਦਿਨ ਛਿਪਣ ਚ ਮੇਰੇ ਹਿਸਾਬ ਨਾਲ ਤਾਂ। ਹਾਂਜੀ, ਇੱਕ ਮਿੰਟ ਤੇ ਖੜ ਜਾ, ਕੱਢ ਪਹਿਲਾਂ ਮੈਨੂੰ ਦੱਸ ਦੇ ਦਿੰਦੇ।
ਕਹਿੰਦਾ ਮੈਂ ਫੜਨੀ ਨਹੀਂ, ਮੈਂ ਕਹਿੰਦਾ ਦੇਖ ਲਈ।
ਆ ਲਓ ਜੀ, ਚੋਬਰ ਨੇ ਦੱਸੋ ਜੀ ਕਿੰਨੇ ਕਾਬੂ ਕੀਤੇ ਜੀ?
ਦੋ ਕਾਬੂ ਕੀਤੀ।
ਕਿਹੜੇ ਕਿਹੜੇ ਜੀ? ਇੱਕ ਤਾਂ ਚੱਲ ਹੋਣਾ ਹੀ ਸੀ ਅੱਜ ਵਾਲਾ ਤਾਂ।
ਇੱਕ ਸਿਵਿਆਂ ਵਾਲੀ ਹਰੀ ਬਿੱਠ ਵਾਲੀ ਤੇ ਇੱਕ ਜਿਹੜਾ ਕੋਠੀ ਬੈਠੇ ਸੀ।
ਹਾਏ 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 ਹਾਏ, ਹਰੀ ਬੈਠ ਵਾਲੀ। ਹਰੀ ਬੈਠ ਵਾਲੀ ਨੂੰ ਅੱਜ ਚੌਥਾ ਦਿਨ ਸੀ ਵੀਰੇ, ਕਿ ਪੰਜਵਾਂ?
ਉਹ ਚੌਥਾ ਸੀਗਾ, ਚੌਥਾ ਸੀ।
ਚੌਥਾ ਕਿ ਨਹੀਂ ਪੰਜਵਾਂ ਸੀਗਾ।
ਉਹ ਕਹਿੰਦਾ ਮੈਂ ਵੇਖ ਲਈ, ਕਹਿੰਦਾ ਪੱਠੀ ਆ।
ਤੇ 4-5 ਦਿਨਾਂ ਬਾਅਦ ਆਈ ਆ।
ਮੈਂ ਕਿਹਾ ਹਾਂ ਹੈ ਵੀ ਪੱਠੀ।
ਹਾਂ, ਵਾਹ ਇਹ ਤੇਰੇ।
ਕਹਿੰਦਾ ਸੋਹਣੀ ਵਾਲੀ ਹੈ, ਕਹਿੰਦਾ ਅੱਖਾਂ ਅੱਖਾਂ ਦੇਖਦਾ ਮੈਂ।
ਹਾਂ ਹਾਂ,
ਕਹਿੰਦਾ ਚੰਗੀ ਬਹੁਤ ਆ। ਮੈਂ ਕਿਹਾ ਹਾਂ ਚੰਗੀ ਤਾਂ ਹੈਗੀ ਆ।
ਅੱਛਾ,
ਤੇ ਕਹਿੰਦਾ ਹੁਣ ਠੰਡੇ ਦੀ ਬੋਤਲ ਦਾ ਤੇ ਗੁਰੂਆਂ ਦਾ ਹੱਕ ਬਣਦਾ।
ਹਾਂ, ਠੰਡੇ ਕੋਈ ਨਾ ਪਿਆ ਦਾਂ ਕਦੇ।
ਮੈਂ ਕਿਹਾ ਕੋਈ ਨੀ, ਮੈਂ ਠੰਡਾ ਪਿਆ ਦਾਂ, ਮੈਂ ਗੱਲ ਹੈ ਕੋਈ।
ਸਹੀ ਗੱਲ ਹੈ। ਇਹ ਬਈ ਪਿੰਡੋਂ ਨਾ ਕਿਸੇ ਨੇ ਸਾਨੂੰ ਫੜ ਕੇ ਆਪ ਫੋਨ ਕਰਤਾ ਹਰੀ ਬੈਠ ਵਾਲੀ ਦਾ, ਕਿਸੇ ਦੇ ਘਰੇ ਬੈਠ ਸੀ ਉਹ, ਬਾਹਰ ਬਾਹਰ ਕੋਠੀ ਆ ਉਹਨਾਂ ਦੀ ਬੜੀ ਵੱਡੀ ਹਨਾ, ਤੇ ਉਧਰ ਹੀ ਆਪਣਾ ਬੱਚਾ ਬੈਠਾ ਸੀਗਾ ਜਿਹੜਾ ਚੇਪਾਂ ਵਾਲਾ ਜਿਹੜਾ ਅੱਜ ਉੱਡਿਆ ਸੀਗਾ।
ਉਧਰ ਹੀ ਉਹ ਬੈਠਾ ਸੀਗਾ ਬੱਚਾ। ਚੇਪੀਆਂ ਚੁੱਪੀਆਂ ਨਹੀਂ ਬਈ, ਚੇਪੀਆਂ ਹੀ ਲਾਉਣੀਆਂ ਪੈਣਗੀਆਂ, ਧਾਗੇ ਨਹੀਂ ਖੜਦੇ।
ਹਾਂ, ਧਾਗਿਆਂ ਵਾਲਾ। ਚੱਲ ਬੱਚਾ ਵੀ ਫੜ ਲਿਆ ਤੁਸੀਂ, ਕਿਹਨੇ ਫੜਿਆ? ਤੂੰ ਕੀ ਕੁਛ ਨੇ
ਉਹ ਕਹਿੰਦਾ ਮੈਂ ਫੜਦਾ, ਮੈਂ ਫੜ ਲਾ।
ਗੋਸ਼ਾ ਮੈਂ ਫੜਦਾ।
ਓਏ ਮੈਨੂੰ ਤਾਂ ਐ ਸੀ, ਮੈਂ ਕਿਹਾ ਉਰਲਾ ਜਦੋਂ ਉੱਡ ਗਿਆ ਮੈਂ ਮੇਰੇ ਤਾਂ ਪੈ ਗਏ ਹੁਣ, ਮੈਂ ਉਹ ਉਡਾਤਾ ਭੈਣ ਨੇ।
ਹੂੰ ਹਾਂ, ਹੂੰ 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 ਹਾਂ
ਤੇ ਉਹ ਕੇਰਾਂ ਤਾਂ ਉਹਨੂੰ ਵੀ ਐ ਹੋ ਗਿਆ ਵੀ ਉੱਡ ਗਿਆ। ਫਿਰ ਉਹਨੇ ਦੂਜਾ ਵੇਖਿਆ ਵੀ ਹਰੀ ਪੂਛ ਵਾਲਾ ਕਿ ਕਿਹੜਾ, ਤੇ ਉਦੋਂ ਉਹਨੂੰ ਹੋ ਗਿਆ।
ਹਾਂ। ਕਰੋ ਚੈੱਕ ਜੀ, ਮੋਮੋਜ਼ ਹੀ ਮੋਮੋਜ਼, ਮੋਮੋਜ਼ ਸਪਰਿੰਗ ਰੋਲ। ਕਹਿੰਦੇ ਮੇਰੇ ਵੀਰੋ ਪੈਕਟ ਡੱਟੇ ਐ, ਗੰਦ ਬਲ ਖਾਣਾ ਛੱਡ ਦੇ ਆਪਾਂ। ਇਧਰ ਲਿਓ ਦੀ ਨਿਗਾਹ ਵੇਖੋ, ਤਿਰਛੀ ਨਿਗਾਹ। ਕੋਈ ਨਾ ਬੇਟਾ, ਵਧੇ ਸਾਰੇ ਤੇਰੇ ਹਿੱਸੇ ਹੀ ਜਾਣਗੇ। ਪਹਿਲਾਂ ਇੱਕ ਭੋਗ ਲਵਾ ਦਿੰਨੇ ਇਹਨੂੰ ਆਪਾਂ ਆਪਣੇ ਸ਼ੇਰ ਨੂੰ। ਲੈ ਖੜ ਜਾ, ਐ ਨਹੀਂ, ਇੱਕ ਮਿੰਟ, ਐ ਇਹ ਐ ਲੈ ਬੇਟਾ। ਹਾਂ, ਭੈਣ ਨਾਲ ਥੱਲੇ ਸਿੱਟਤਾ ਜੀ ਭਲਾ। ਹਾਂਜੀ, ਤੇ ਕਾ ਕਬੂਤਰੀ ਆਈ ਆ ਵੀ ਅੱਜ ਵਾਪਸ 4 ਦਿਨਾਂ ਤੋਂ, ਠੀਕ ਹੈ। ਆ ਯਾਰ ਮੈਂ ਗੇਟ ਗੂਟ ਤਾਂ ਬੰਦ ਕੀਤਾ ਬਈ ਮੱਛਰ ਬੜਾ ਨਜਾਇਜ਼ ਹੈ, ਨਹੀਂ ਤਾਂ ਮੱਛਰ ਨੇ ਖਾਣ ਨਹੀਂ ਦੇਣੀ ਸੀ, ਤਾਂ ਕਰਕੇ ਸਰ ਕੋਈ ਬੰਦ ਕਰ ਰੱਖਿਆ ਵੀ ਇੱਧਰ ਮੱਛਰ, ਉਹ ਗੰਦਾ ਜਿਹਾ ਮੱਛਰ ਨਹੀਂ ਹੁੰਦਾ ਜਿਹੜਾ ਉਹ ਵਾਲਾ। ਆਹ ਕਬੂਤਰੀ ਦੀ ਹਾਲਤ ਦੇਖੋ ਬਾਈ ਤੁਸੀਂ, ਅੱਜ ਚੌਥੇ ਦਿਨ ਤੇ ਆਈ ਆ ਬਈ ਪਿੰਡ ਚੋਂ ਕਿਸੇ ਨੇ ਫੜ ਕੇ ਹਨਾ, ਵੀ ਕਬੂਤਰਾਂ ਵਾਲੇ ਨਹੀਂ, ਵੈਸੇ ਨਾਰਮਲ ਕਿਸੇ ਬੰਦੇ ਨੇ ਫੜ ਕੇ ਹਨਾ ਵੀ ਆਪ ਫੋਨ ਲਾਇਆ ਬਈ ਮੈਨੂੰ ਤੇ ਫੜ ਕੇ ਵਾਪਸ ਕੀਤੀ, ਕਹਿੰਦਾ ਲੈ ਜਾ ਹਨਾ। ਮੈਂ ਕਿਹਾ ਯਾਰ ਮੈਨੂੰ ਬਹੁਤ ਵਧੀਆ ਲੱਗਿਆ ਦੇਖ ਕੇ ਸੱਚੀ। ਹਾਲ ਵੇਖੋ ਕਬੂਤਰੀ ਦਾ ਯਾਰ, ਪਹਿਲਾਂ ਤੁਸੀਂ ਘੁੰਡ ਮੁੜੇ ਪਏ ਆ ਬਈ ਕਬੂਤਰੀ ਦੇ, ਕਬੂਤਰੀ ਦੀ ਦਸ਼ਾ ਤਾਂ ਵੇਖੋ, ਜਿਵੇਂ ਬਾਜੀ ਉੱਡ ਗਈ ਹੁੰਦੀ ਐ ਹੋਈ ਪਈ ਆ ਵਿਚਾਰੀ। ਚਲੋ ਚੋਬਰ ਮੈਨੂੰ ਦੇਖ ਲੈ, ਦੇਖੋ ਦੇਖੋ ਲੈ ਕੀ ਹਾਲ ਹੈ ਕਬੂਤਰੀ ਦਾ, ਜਮਾਂ ਐਨ ਖਤਮ ਹੋਈ ਪਈ ਹੈ ਕਬੂਤਰੀ ਦੀ, ਬਾਹਰ ਰਹਿ ਕੇ 4-5 ਦਿਨ। ਤੇ ਚੋਬਰ ਦੇ ਗਿਆ ਉਹਨੂੰ ਮੇਰੇ ਹਿਸਾਬ ਨਾਲ ਉਹ ਕੀ ਕਹਿੰਦੇ ਹੁੰਦੇ ਆ, ਰਿਕਵਰੀ ਕੈਪਸੂਲ ਮੇਰੇ ਹਿਸਾਬ ਨਾਲ ਦੇ ਗਿਆ ਉਹਨੂੰ, ਬਾਕੀ ਮੈਂ ਉਹਨੂੰ ਮੈਸੇਜ ਕਰਕੇ ਪੁੱਛ ਲੈਣਾ ਵੀ ਦੇ ਗਿਆ ਕਿ ਨਹੀਂ। ਦੇ ਗਿਆ ਤਾਂ ਠੀਕ ਹੈ, ਨਹੀਂ ਮੈਂ ਦੇ ਦੂੰਗਾ। ਬੱਚੇ ਨੂੰ ਤਾਂ ਕੋਈ ਇਸ਼ੂ ਨਹੀਂ, ਉਹਦਾ ਹੱਥ ਨਹੀਂ ਉੱਡਿਆ ਸੀ, ਉਹਦਾ ਦਾਣਾ ਪਾਣੀ ਖਾ ਕੇ ਉਹੋ ਜਿਹਾ ਹੋ ਗਿਆ ਹੋਣਾ। ਬਸ ਆਹੀ ਕੁਛ ਆ ਬਾਬੇ, ਠੀਕ ਆ। ਹੁਣ ਮੈਂ ਖਾਵਾਂ ਪੀਵਾਂ ਸਪਰਿੰਗ ਰੋਲ ਤੇ ਮੋਮੋਜ਼ ਤੇ ਬਸ ਸੌਣ ਦੀ ਤਿਆਰੀ ਕਰਾਂਗੇ। ਵੀ ਕੀ ਕੁਛ ਹੋਇਆ, ਕੀ ਕੁਛ ਨਹੀਂ, ਬਾਕੀ ਤੁਹਾਨੂੰ ਲਿਖਤੀ ਰੂਪ 'ਚ ਸਾਰੇ ਬੱਚੇ ਆਪਾਂ ਕੱਲ੍ਹ ਨੂੰ ਦਿਖਾਵਾਂਗੇ ਵੀ ਕੀ ਹਿਸਾਬ ਕਿਤਾਬ ਹੈ। ਤੇ ਦਵਾਈਆਂ ਬਈ ਰੈਗੂਲਰ ਹੀ ਚੱਲ ਰਹੀਆਂ ਹਨਾ। ਯਾਰ ਚੋਬਰ ਨੇ ਕਿੱਧਰ ਰੱਖਤਾ ਦਵਾਈਆਂ ਵਾਲਾ ਲਿਫਾਫਾ? ਚਲੋ ਕੋਈ ਨਾ, ਉਹਨੇ ਪਾਈਆਂ ਹੋਣਗੀਆਂ ਵੱਡੇ ਕਬੂਤਰਾਂ ਦੇ। ਮੈਂ ਬੱਚਿਆਂ ਦੇ ਪਾ ਦੂੰਗਾ ਸੀ ਉਹਨੂੰ, ਮੈਂ ਕਿਹਾ ਤੂੰ ਵੱਡਿਆਂ ਦੇ ਪਾ ਦਿਆ ਕਰ, ਮੈਂ ਬੱਚਿਆਂ ਦੇ ਪਾ ਦਿਆ ਕਰੂੰਗਾ, ਠੀਕ ਹੈ ਕਿ ਨਹੀਂ? ਤੇ ਸੈੱਟ ਵਾ, ਠੀਕ ਆ, ਜਿਵੇਂ ਚੱਲ ਰਿਹਾ ਬ੍ਰੋ। ਇੱਕ ਹਰੀ ਬਿੱਠ ਵਾਲੀ ਥਿਆ ਗਈ ਚਲੋ ਅੱਜ ਇੱਕ ਐਕਸਟਰਾ। ਤੇ ਉਹ ਚਿੱਟੇ ਬੱਚੇ ਨੇ ਐਵੇਂ ਫਾਲਤੂ ਦਾ ਸਾਨ ਕਰਾਇਆ ਕਿਸੇ ਦੀ ਕੋਠੀ ਤੇ ਚੜ੍ਹਨ ਦਾ ਨਾ। ਉਹ ਮੈਂ ਤਾਂ ਹੈ ਨਹੀਂ ਸੀ ਵੀ ਇਹ ਦੋਵੇਂ ਕਬੂਤਰ ਚੋਬਰ ਤੇ ਗੋਸ਼ਾ ਫੜ ਕੇ ਲਿਆਏ ਆ, ਠੀਕ ਹੈ ਕਿ ਨਹੀਂ? ਤੇ ਗੋਸ਼ਾ ਵੀ ਵਿਚਾਰਾ ਵਧੀਆ ਬੰਦਾ ਯਾਰ, ਇਹੋ ਜਿਹੀ ਕੋਈ ਗੱਲ ਨਹੀਂ ਹਨਾ, ਵੀ ਕੰਮ ਆਉਂਦਾ ਬੰਦਾ ਉਹ ਵੀ ਹਨਾ, ਹੱਸ ਕੇ ਮਤਲਬ ਕਿੱਥੇ ਵੀ ਉਹਨੂੰ ਕਹਿ ਦੇ ਵੀ ਆਪਾਂ ਆਹ ਕਰਨਾ, ਇੱਥੇ ਚੱਲਣਾ, ਯੇ ਵੋ, ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਹੈਗਾ, ਮੈਂ ਚੱਲੂੰਗਾ ਤੁਹਾਡੇ ਨਾਲ ਹਨਾ। ਗੋਸ਼ਾ ਵੀ ਇਹ ਤਾਂ ਗੋਡਾ ਯਾਰਾਂ ਦਾ ਯਾਰ ਹੈ, ਤੇ ਪਰ ਵੀ ਉਹਦੇ ਆਖਣ ਨੂੰ ਗੁੱਡ ਦੂਜੂ ਵੀ ਕਰ ਜਾਂਦਾ ਉਹ, ਊਂ ਬੰਦਾ ਘੈਂਟ ਹੈ ਗੋਸ਼ਾ ਵੀ, ਠੀਕ ਹੈ। ਇਹਨਾਂ ਨੇ ਲਿਆਂਦੇ ਆ ਫੜ ਕੇ ਕਬੂਤਰ। ਤੇ ਬਾਕੀ ਠੀਕ ਆ, ਬਸ ਯਾਰ ਵਲੌਗ ਦੀ ਐਂਡਿੰਗ ਕਰ ਦਈਏ ਆਪਾਂ। ਲਿਓ ਕਰ ਦਈਏ ਐਂਡਿੰਗ। ਇਹਨੂੰ ਐ ਮੇਰੇ ਨਾਲ ਖੇਡੇ, ਫੇਰ ਐਂਡਿੰਗ ਹੋਊਗੀ। ਕੋਈ ਨਾ ਕੋਈ ਨਾ ਬੇਟਾ, ਹੁਣ ਖੇਡਣ ਦਾ ਟਾਈਮ ਹੈ ਨਹੀਂਗਾ, ਕੱਲ੍ਹ ਨੂੰ ਖੇਡਾਂਗੇ। ਦੇਖ ਲੈ ਜਾਣ ਜਾਣ, ਲੈ ਜਾਣ ਜਾਣ ਪੰਗੇ ਲੈਂਦਾ ਨਾ ਯਾਰ। ਤੇ ਉਹ ਨਵੀਂ ਹੁੱਡੀ ਪਾਈ ਆ ਬੇਬੀ, ਐਂ ਕਿਉਂ ਕਰਦਾ ਤੂੰ? ਉਹ ਤੇਰੀ ਭੈਣ ਦੀ ਜੱਬਾ। ਚਲੋ ਓਕੇ ਯਾਰ ਬਾਬੂ, ਠੀਕ ਹੈ ਨਾ, ਦੇਖਦੇ ਹਾਂ ਕੀ ਬਣਦਾ ਆਪਾਂ। ਠੀਕ ਹੈ ਕਿ ਨਹੀਂ? ਆਹ ਸੀਨ ਆ ਬਸ। ਕੁੱਲ ਮਿਲਾ ਕੇ ਕੱਲ੍ਹ ਪੰਜ ਗਏ ਸੀ ਆਪਣੇ, ਪੰਜਾਂ ਚੋਂ ਦੋ ਮੁੜ ਕੇ ਆਏ ਆ ਤੇ ਇੱਕ ਰਾਤ ਰਿਹਾ ਨਹੀਂ ਆਇਆ, ਦੋ ਦਿਨੇ ਭੱਜੇ ਨਹੀਂ ਆਏ। ਹਾਂਜੀ ਬਾਬੇ, ਤੇ ਜਿਹੜੇ ਬੈਠਕ ਚੋਂ ਬੱਚੇ ਚੱਕੇ ਸੀ ਭਾਈ ਹਨਾ, ਉਹਨਾਂ ਤੇ ਵੀ ਕੋਈ ਧਿਆਨ ਨਹੀਂ ਮਾਰਿਆ ਇਹਨਾਂ ਨੇ, ਪਾਣੀ ਨਹੀਂ ਪੀਤਾ ਕੰਜਰ ਦਿਆਂ ਨੇ। ਅੱਜ ਹੁਣ ਪਾਣੀ ਪਿਆ ਡੱਕ ਇਹਨੇ ਤਾਂ ਪੀ ਲਿਆ, ਐ ਨਹੀਂ ਪਤਾ ਜੀ ਹੋਰ ਵੀ ਪੀ ਲਿਆ। ਦੇਖੋ, ਨਹੀਂ ਹੁਣ ਮੂੰਹ ਚ ਢਕਾ ਗਿਆ, ਪੋਟਾ ਪੂਰਾ ਫੁੱਲ ਭਰ ਲਿਆ ਵੀ ਇਹਨੇ ਪਾਣੀ ਦਾ। ਤੇ ਇਹਦਾ ਦੂਜਾ ਭਰਾ ਨੂੰ ਵੀ ਦੇਖੀ ਮੂੰਹ ਲਵਾ ਕੇ ਆਪਾਂ, ਕਿੱਥੇ ਆ ਕੰਜਰ ਦਾ ਪੁੱਤ? ਯਾਰ ਇੰਨੀ ਅੱਖ ਜੀ ਕਿਵੇਂ ਖਰਾਬ ਹੋ ਗਈ ਇਹਦੀ ਯਾਰ? ਮੂੰਹ ਇਹੀ ਹੈ ਨਾ ਉਹਦਾ ਭਰਾ ਹੈ ਤੇ ਇਹੀ ਯਾਰ, ਮੂੰਗਰੇ ਨਾਲ ਮੈਨੂੰ ਐਂ ਲੱਗਦਾ ਮੂੰਗਰੇ ਨਾਲ ਵੀ ਅੱਖ ਜ਼ਿਆਦਾ ਖਰਾਬ ਹੋ ਗਈ ਯਾਰ। ਨਹੀਂ, ਇਹਨੇ ਤਾਂ ਪਾਣੀ ਪੂਣੀ ਪੀਤਾ ਹੋਣਾ, ਇਹਦੇ ਤਾਂ ਪੋਟਾ ਸੈੱਟ ਹੈ। ਦੇਖੀਏ, ਖੜ ਜਾ ਇੱਕ ਮਿੰਟ ਰੁਕੋ।